ਗੀਤਾਂ ਦੀ ਮਸ਼ੀਨ Karan Aujla, ਜਿਨ੍ਹਾਂ ਦੇ ਗਾਣਿਆਂ ਨੂੰ ਉਹਨਾਂ ਦੇ ਫੈਨਸ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਤੇ ਲਗਾਤਾਰ ਉਹਨਾਂ ਦੇ ਜਿਹੜੇ ਗਾਣੇ ਹਨ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੱਲੋਂ ਇਸ ਦਾ ਪਹਿਲਾਂ ਹੀ ਸਾਂਝਾ ਕਰ ਦਿੱਤਾ ਜਾਂਦਾ ਹੈ। ਜੋ ਵੀ ਗਾਣਾ ਉਹਨਾਂ ਦਾ ਆਉਣ ਵਾਲਾ ਹੁੰਦਾ ਹੈ, ਲੇਟੈਸਟ ਟਰੈਕ ਆਉਣ ਵਾਲੇ ਹੁੰਦੇ ਹਨ, ਤਾਂ Karan Aujla ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਹਨ। ਤਾਂ ਇਨ੍ਹੀਂ ਦਿਨੀਂ ਉਹਨਾਂ ਦੇ ਲਈ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ, ਕਿਉਂਕਿ ਐਪਲ ਮਿਊਜ਼ਿਕ ਦੇ ਵੱਲੋਂ ਆਪਣੇ ਅਗਲੇ ਪ੍ਰੋਗਰਾਮ ਦੇ ਲਈ ਉਹਨਾਂ ਨੂੰ ਚੁਣਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਐਪਲ ਮਿਊਜ਼ਿਕ ਦੇ ਵੱਲੋਂ ਜਿਹੜਾ ਪ੍ਰੋਗਰਾਮ, ਜਿਸ ਦੀ ਸ਼ੁਰੂਆਤ ਕਿ 2016 ਤੋਂ ਕੀਤੀ ਗਈ ਸੀ, ਤਾਂ ਐਪਲ ਮਿਊਜ਼ਿਕ ਦੇ ਵੱਲੋਂ ਇਹ ਜਿਹੜਾ ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਇਹ ਉੱਭਰਦੇ ਕਲਾਕਾਰਾਂ ਦੀ ਪ੍ਰਮੋਸ਼ਨਸ ਦੇ ਲਈ ਹੁੰਦਾ ਹੈ, ਜਿਸ ਦੇ ਲਈ ਕਿ ਹੁਣ ਐਪਲ ਮਿਊਜ਼ਿਕ ਦੇ ਵੱਲੋਂ Karan Aujla ਨੂੰ ਚੁਣਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Karan Aujla ਨੂੰ ਚੁਣ ਲਿੱਤਾ ਗਿਆ ਹੈ, ਤਾਂ Karan Aujla ਦੇ ਲਈ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਪਹਿਲੇ ਪੰਜਾਬੀ ਅਤੇ ਭਾਰਤੀ ਕਲਾਕਾਰ ਹਨ ਜੋ ਕਿ ਐਪਲ ਮਿਊਜ਼ਿਕ ਦੇ ਪ੍ਰੋਗਰਾਮ ਦੇ ਲਈ ਚੁਣੇ ਗਏ ਹਨ। ਇੱਥੇ ਉਹਨਾਂ ਨੂੰ ਇੱਕ ਸ਼ਾਰਟ ਫਿਲਮ ਤੇ ਇੱਕ ਇੰਟਰਵਿਊ ਹੈ ਜੋ ਕਿ ਉਹਨਾਂ ਨੂੰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਉਹ ਹੋਰ ਵੀ ਜ਼ਿਆਦਾ ਸੁਰਖੀਆਂ ਬਟੋਰਨਗੇ। ਪਹਿਲਾਂ ਵੀ ਸੁਰਖੀਆਂ ਦੇ ਵਿੱਚ ਰਹਿੰਦੇ ਹਨ, ਤਾਂ ਹੁਣ ਜਦੋਂ ਉਹਨਾਂ ਨੂੰ ਇਹ ਪ੍ਰੋਗਰਾਮ ਮਿਲਿਆ ਤਾਂ ਉਹਨਾਂ ਦੇ ਕਰੀਅਰ ਦੇ ਲਈ ਇਹ ਵੱਡੀ ਗਰੋਥ ਦੀ ਗੱਲ ਹੈ। ਤੁਹਾਨੂੰ ਦੱਸ ਦਈਏ, Karan Aujla ਨੇ ਆਪਣੇ ਕਰੀਅਰ ਦੀ ਸ਼ੁਰੂਆਤ 2016 ਦੇ ਵਿੱਚ ਕੀਤੀ ਸੀ ਤੇ ਉਹਨਾਂ ਨੂੰ ਗੀਤਾਂ ਦੀ ਮਸ਼ੀਨ ਵੀ ਕਿਹਾ ਜਾਂਦਾ ਹੈ। ਉਹ ਆਪਣੇ ਗਾਣੇ ਲਿਖਦੇ ਹਨ, ਉਹਨਾਂ ਦਾ ਜਿਹੜਾ ਹਿਪ ਹੌਪ ਸਟਾਈਲ ਹੈ ਮਿਊਜ਼ਿਕ ਦਾ, ਉਹ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਤਾਂ ਉੱਥੇ ਉਹਨਾਂ ਦੇ ਲਈ ਇਹ ਵੱਡੀ ਗੱਲ ਹੈ। ਇਸ ਤੋਂ ਪਹਿਲਾਂ ਹੋਰ ਵੀ ਕਈ ਕਲਾਕਾਰ ਰਹਿ ਚੁੱਕੇ ਹਨ ਜਿਨ੍ਹਾਂ ਦੇ ਵੱਲੋਂ ਵਧੀਆ ਗਾਣੇ ਗਾਏ ਜਾਂਦੇ ਹਨ, ਪਰ Karan Aujla ਦੇ ਲਈ ਇਹ ਵੱਡੀ ਗੱਲ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਮਨਪਸੰਦ ਸਿੰਗਰਾਂ ਦੇ ਵਿੱਚੋਂ Karan Aujla ਇੱਕ ਹਨ ਤੇ ਉੱਥੇ ਉਹਨਾਂ ਨੂੰ ਐਪਲ ਮਿਊਜ਼ਿਕ ਦੇ ਪ੍ਰੋਗਰਾਮ ਦੇ ਲਈ ਚੁਣਿਆ ਗਿਆ ਹੈ ਤੇ ਅਗਲੇ ਪ੍ਰੋਗਰਾਮ ਵਿੱਚ Karan Aujla ਨਜ਼ਰ ਆਉਣਗੇ, ਜੋ ਕਿ ਉਹਨਾਂ ਦੇ ਕਰੀਅਰ ਨੂੰ ਅੱਗੇ ਲੈ ਕੇ ਜਾ ਰਿਹਾ ਹੈ ਤੇ ਉਹਨਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਤੇ ਇਸ ਦੀ ਇਨਫੋਰਮੇਸ਼ਨ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Karan Aujla ਉਵੇਂ ਹੀ ਬਹੁਤ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਉਹਨਾਂ ਵੱਲੋਂ ਜਿਹੜੇ ਗਾਣੇ ਲਿਖੇ ਜਾਂਦੇ ਹਨ, ਜੋ ਗਾਣੇ ਗਾਏ ਜਾਂਦੇ ਹਨ, ਦਰਸ਼ਕਾਂ ਨੂੰ ਬਹੁਤ ਪਸੰਦ ਆਉਂਦੇ ਹਨ। ਜ਼ਿਆਦਾਤਰ ਉਹ ਆਪਣੇ ਹਿਪ ਹੌਪ ਅੰਦਾਜ਼ ਦੇ ਲਈ ਕਾਫੀ ਜ਼ਿਆਦਾ ਪਸੰਦ ਕੀਤੇ ਜਾਂਦੇ ਹਨ। ਤਾਂ ਉਹਨਾਂ ਦੇ ਲਈ ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹ ਇੱਕ ਇਕੱਲੇ ਪੰਜਾਬੀ ਅਤੇ ਭਾਰਤੀ ਕਲਾਕਾਰ ਹਨ ਜੋ ਕਿ ਇਸ ਦੇ ਲਈ ਚੁਣੇ ਗਏ ਹਨ। ਤਾਂ ਐਪਲ ਮਿਊਜ਼ਿਕ ਦੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ, ਉੱਭਰਦੇ ਕਲਾਕਾਰਾਂ ਦੀ ਪ੍ਰਮੋਸ਼ਨ ਦੇ ਲਈ ਕੀਤਾ ਜਾਂਦਾ ਹੈ। ਇਸ ਦੇ ਵਿੱਚ ਉਹਨਾਂ ਨੂੰ ਇੱਕ ਸ਼ਾਰਟ ਮੂਵੀ ਅਤੇ ਇੱਕ ਇੰਟਰਵਿਊ ਮਿਲੇਗੀ, ਜਿਸ ਤੋਂ ਬਾਅਦ ਕਿ ਉਹ ਹੋਰ ਜ਼ਿਆਦਾ ਸੁਰਖੀਆਂ ਬਟੋਰਨਗੇ।